ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਪੱਤਰਕਾਰੀ ਦਾ ਸੰਬੰਧ ਹੈ, ਇਹ ਇੱਕ ਬੜੀ ਡੂੰਘੀ ਗੇਮ ਹੈ। ਅੱਜ ਕੱਲ੍ਹ ਕੋਈ ਵੀ ਪੇਸ਼ਾ ਹੈ, ਕੋਈ ਵੀ ਖੇਤਰ ਹੈ, ਉਸ ਦੇ ਵਿੱਚ ਸਿੱਧੀ ਸਾਦੀ ਜਿੱਤ ਨਹੀਂ ਹੋ ਸਕਦੀ। ਇਹਦੇ ਵਿੱਚ ਡੂੰਘਾਈ ਨਾਲ, ਟੇਢੇ ਢੰਗ ਨਾਲ ਅੱਜ ਸਾਰੇ ਜਿਹੜੇ ਸਿਸਟਮ ਨੇ ਉਹ ਚਲਾਉਣੇ ਪੈ ਰਹੇ ਨੇ। ਜੇ ਪ੍ਰਬੰਧ ਚਲਾਉਣਾ ਹੈ, ਪ੍ਰਸ਼ਾਸਨ ਚਲਾਉਣਾ ਹੈ, ਮਾਡਰਨ ਪੁਲਿਸਿੰਗ ਕਰਨੀ ਹੈ, ਪੱਤਰਕਾਰੀ ਕਰਨੀ ਹੈ, ਲੇਖਕ ਪੁਣਾ ਕਰਨਾ ਹੈ, ਤੁਸੀਂ ਹੋਰ ਕਿਸੇ ਖੇਤਰ ਵਿੱਚ ਜਾਣਾ ਹੈ, ਤਾਂ ਜੇ ਉਸ ਨੂੰ ਸਮਝਿਆ ਜਾਵੇ ਕਿ ਇਹਨੂੰ ਸਿੰਪਲੀਫਾਈ ਕਰ ਲਿੱਤਾ ਜਾਊਗਾ, ਉਹ ਸਿੰਪਲੀਫਾਈ ਜਿਹੜਾ ਹੈ ਉਹ ਨਹੀਂ ਹੋ ਸਕਦਾ। ਮੈਂ ਗੱਲ ਕਰਾਂ ਕਿਸੇ ਸਿਧਾਂਤ ਦੀ ਕਿ ਤੁਹਾਨੂੰ ਆਹ ਅਪਣਾਉਣਾ ਚਾਹੀਦਾ, ਆਹ ਅਪਣਾਉਣਾ ਚਾਹੀਦਾ, ਉਹ ਰਸਮੀ ਗੱਲ ਹੈ, ਪਰੰਤੂ ਜਿਹੜਾ ਕਾਮਯਾਬ ਹੋ ਜਾਂਦਾ ਹੈ, ਜਿਹੜਾ ਜਿੱਤ ਜਾਂਦਾ, ਉਹੀ ਸਿਕੰਦਰ ਹੁੰਦਾ ਹੈ ਤੇ ਦੂਜਾ ਤਾਂ ਫਿਰ ਪੋਰਸ ਹੀ ਹੁੰਦਾ ਹੈ। ਪੋਰਸ ਕਿਹਾ ਜਿਹਾ ਹੋਵੇ, ਉਹ ਇੱਕ ਅਲੱਗਾ ਗੱਲ ਹੈ। ਮੈਂ ਸਮਝਦਾ ਕਿ ਜਿਹੜਾ ਮੌਜੂਦਾ ਕਲੱਬ ਬਣਿਆ, ਇਹ ਪੱਤਰਕਾਰਾਂ ਦਾ ਇਹ ਕਲੱਬ ਹੈ, ਬੜੀ ਸਫਲਤਾ ਦੇ ਨਾਲ ਚੱਲ ਰਿਹਾ ਹੈ। ਇਹਦੇ ਵਿੱਚ ਪੱਤਰਕਾਰਤਾ ਦੀ ਟੌਪ ਮੋਸਟ ਸ਼ਖਸੀਅਤ ਸਧਵਾਨੀ ਸਾਹਿਬ ਨੇ, ਜਿਹੜੇ ਮੈਂ ਇਹਨਾਂ ਨੂੰ ਪਹਿਲਾਂ ਹੀ ਪੁੱਛ ਲਿਆ ਸੀ, ਮੈਂ ਕਿਹਾ ਤੁਸੀਂ ਇਸੇ ਕਲੱਬ ਚੋਂ? ਉਹ ਕਹਿੰਦੇ ਇਸੇ ਕਲੱਬ ਚੋਂ। ਜਿੰਨਾ ਚਿਰ ਇਹ ਕਲੱਬ 'ਚ ਨੇ ਤੇ ਇਹਨਾਂ ਦੀ ਸਰਪ੍ਰਸਤੀ ਬੜੀ ਮਾਇਨੇ ਰੱਖਦੀ ਹੈ। ਬਾਕੀ ਸਾਰੇ ਜਿਹੜੇ ਪੱਤਰਕਾਰ ਨੇ ਉਹ ਸਤਿਕਾਰਯੋਗ ਨੇ ਤੇ ਮੈਂ ਉਮੀਦ ਰੱਖਦਾ ਕਿ ਜਿਸ ਤਰ੍ਹਾਂ ਅੱਜ ਸ਼ਹਿਰ ਵੱਲੋਂ ਉਹਨਾਂ ਨੂੰ ਭਰਵਾਂ ਸਹਿਯੋਗ ਦਿੱਤਾ ਗਿਆ, ਉਹ ਅੱਗੇ ਤੋਂ ਵੀ ਦਿੱਤਾ ਜਾਂਦਾ ਰਹੇਗਾ ਤੇ ਇਹ ਪੱਤਰਕਾਰੀ ਜਿਸ ਤਰ੍ਹਾਂ ਹੁਣ ਕੀਤੀ ਜਾ ਰਹੀ ਹੈ, ਜਿਹੜੀ ਕਿ ਆਪਣੇ ਆਪ ਵਿੱਚ ਪ੍ਰਸ਼ੰਸਾਯੋਗ ਹੈ, ਉਹ ਇਸ ਤਰ੍ਹਾਂ ਨਿਰੰਤਰ ਜਾਰੀ ਰਹੇਗੀ ਤੇ ਕਲਗੀਧਰ ਦਸ਼ਮੇਸ਼ ਮਾਲਕ ਗੁਰੂ ਗੋਬਿੰਦ ਸਿੰਘ ਸਾਹਿਬ ਆਪਣਾ ਆਸ਼ੀਰਵਾਦ ਇਸ ਯੂਨੀਅਨ ਤੇ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।